ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਜੀ, ਅੱਜ ਫਿਰ ਆਪਾਂ ਬਾਈ ਕਾਲੂ ਤੇ ਗੁਰਦਿਆਲ ਸਿੰਘ ਕੋਲ ਆ ਚੁੱਕੇ ਆ। ਅੱਜ ਤਾਂ ਹਨੇਰੇ ਵੀਡੀਓ ਬਣਨ ਲੱਗੀ ਆ। ਚਲੋ ਕੰਮ ਹੁਣ ਇਹੋ ਜਿਹਾ ਤਾਂ ਲੇਟ ਹੋ ਜਾਈਦਾ। ਤੇ ਵੇਖੋ ਅੱਜ ਵੀ ਬਾਈ ਨੇ ਪੰਜ ਛੇ ਦੇ ਲਾਗੇ ਪਸ਼ੂ ਲੈ ਕੇ ਆਏ ਆ, ਪਰ ਬਾਈ ਉਹਨੇ ਕਹਿੰਦਾ ਮੈਂ ਨਿੱਕੇ ਨਿੱਕੇ ਭਾਈ ਹੋਣੇ ਆ, ਬਸ ਉੱਡਦੇ ਆ ਜਾਣ ਇੱਧਰ ਵੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਨਾਲੇ ਮੁਬਾਰਕਾਂ ਤੁਹਾਨੂੰ ਜੀ।
ਹਾਂਜੀ ਹਾਂਜੀ, ਟੈਲਾਂ ਲੱਗਣ ਡੀਆਂ।
ਟੈਲਾਂ ਦੀ ਮੁਬਾਰਕਾਂ ਹਨਾ। ਨਹੀਂ, ਬਹੁਤ ਸੋਹਣਾ ਹਨਾ। ਚਲੋ ਕੋਈ ਨਹੀਂ, ਪਰਮਾਤਮਾ ਇਹ ਚੜ੍ਹਦੀ ਕਲਾ।
ਨਹੀਂ, ਚੜ੍ਹਦੀ ਕਲਾ ਕਰੇ। ਹਾਂ ਜੀ, ਸਹੀ ਗੱਲ ਜੀ।
ਦੇਖੋ ਮਿਹਨਤ ਕਰਦੇ ਬਾਈ ਜੀ।
ਹਾਂ, ਮਿਹਨਤ, ਮਿਹਨਤ, ਮਿਹਨਤ ਦਾ ਹੀ ਸੰਦੀਪ ਭਾਜੀ ਮੁੱਲ ਆ ਇਹ।
ਮਿਹਨਤ ਦਾ ਮੁੱਲ ਆ।
ਬਾਕੀ ਦਿਲ ਦੇ ਵਿੱਚ ਕੁਝ ਨਹੀਂ।
ਬਿਲਕੁਲ।
ਮੈਂ ਸੱਚ ਕਹਿਣਾ, ਮੂੰਹ ਤੇ ਕਹਿਣਾ ਹਰ ਗੱਲ, ਇਹਦੇ ਦਿਲ 'ਚ ਕੁਝ ਨਹੀਂ ਹੈਗਾ।
ਨਹੀਂ, ਨਹੀਂ।
ਦਿਲ ਦਾ ਬਿਲਕੁਲ ਬੰਦਾ ਸਾਫ਼ ਆ।
ਹਾਂ, ਬਿਲਕੁਲ।
ਦਿਲ ਦੇ ਵਿੱਚ ਕੁਝ ਨਹੀਂ ਹੈਗਾ।
ਬਾਈ ਜੀ, ਦਿਲ ਦੇ ਸਾਫ਼ ਨਾ, ਤੇ ਪ੍ਰਮਾਤਮਾ
ਹਾਂਜੀ। ਉਹ ਦੇਈ ਜਾਂਦਾ, ਵਾਧੂ ਦੇਈ ਜਾਂਦਾ ਤੇ ਬਾਬੇ ਦੀ ਕਿਰਪਾ ਵਾ, ਵੇਖ ਲਓ ਵੀ ਇੱਕ ਦਿਨ ਛੱਡ ਕੇ ਵੀਡੀਓ ਪੈਂਦੀ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਰਹੀ ਗੱਲ ਭਾਜੀ, ਵਿਕਣਾ ਭਾਅ ਹੀ ਆ।
ਹਾਂਜੀ। ਭਾਅ ਵਿਕਣਾ।
ਤੇ ਵਿਸਾਖੀ ਸਵੇਰੇ ਫੋਨ ਕਰ ਨਹੀਂ ਦੇਣੇ ਉਧਰ ਨੂੰ, ਫੋਨ ਆਉਣੇ ਇੱਧਰ ਨੂੰ ਹੀ। ਠੀਕ ਹੈ ਜੀ, ਭਾਅ ਹੀ ਏਦਾਂ ਦੇ ਕਰ ਦੇਣੇ ਆ।
ਬਰਫੀ, ਬਰਫੀ।
ਠੀਕ ਹੈ ਜੀ।
ਬਰਫੀ ਹੋ ਜਾਣੀ ਅੱਜ।
ਅੱਜ ਬਰਫੀ ਕਰ ਦੇਣੀ।
ਸਾਰੇ ਪਾਸੇ ਇਹੀ ਕੰਮ ਹੈ।
ਹਾਂਜੀ ਹਾਂਜੀ, ਵਿਸਾਖੀ ਬੰਪਰ ਹੀ ਚੱਲਣਾ।
ਮੈਂ ਨਾ ਇਹ ਭਾਅ ਪਾਇਆ ਪਤਾ ਲੱਗਣਾ ਵਾ।
ਅੱਛਾ।
ਬੋਲ ਏਦਾਂ ਗੱਲਾਂ ਨਾਲ ਨਹੀਂ।
ਹਾਂਜੀ।
ਲਾਇਆ ਪਤਾ ਲੱਗਣਾ ਵੀ ਕੀ ਭਾਅ ਨਿਕਲਦੇ ਆ। ਠੀਕ ਹੈ ਜੀ। ਬਾਕੀ ਮਾਲ ਦਾ ਮੁੱਲ ਪੈਣਾ।
ਮਾਲ ਦਾ ਮੁੱਲ ਪੈਣਾ। ਤੇ ਕਿੰਨੀਆਂ ਅੱਜ ਬਾਈ ਜੀ ਫਿਰ?
ਅੱਜ ਪੰਜ ਭਾਜੀ ਅੱਜ।
ਪੰਜ ਗਾਵਾਂ। ਚੰਗੀਆਂ ਗਾਵਾਂ ਬਿਲਕੁਲ।
ਚੰਗੀਆਂ, ਚੰਗੀਆਂ।
ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ।
ਆ ਜਾਓ ਫਿਰ। ਹਨੇਰਾ ਹੋ ਗਿਆ ਤੇ ਮੈਂ ਸਹਿ ਨਾ ਥਣ ਤੁਹਾਨੂੰ ਵਿਖਾਈ ਮਾੜਾ ਚੰਗਾ। ਆ ਵਿਖਾ ਦੇ ਪਹਿਲਾਂ ਥਣ, ਇੱਥੇ ਹੀ ਵਿਖਾ ਦੇ।
ਹਾਂ, ਥਣ।
ਲਓ ਜੀ, ਠੀਕ ਆ, ਓਕੇ ਆ।
ਇਧਰੋਂ ਦੀ ਖੋਲ ਐਨੂੰ ਹੋ ਕੇ।
ਓਕੇ।
ਸੰਦੀਪ ਭਾਜੀ, ਅੱਜ ਇੱਕ ਚੀਜ਼ ਵਿਖਾਉਣੀ ਇਹਦੇ ਚ। ਵੱਛੀ 8 ਦਿਨਾਂ ਦੀ ਆ।
ਅੱਛਾ।
ਵੇਖੋ ਵੀ ਕੀ ਚੀਜ਼ ਆ।
ਵਾਹ ਜੀ।
ਇੱਧਰ ਵੇਖੋ।
ਮੈਨੂੰ ਉਹ ਬੋਣੀ ਲੱਗਦੀ ਇਹ। ਨਹੀਂ ਬਸ ਪਲੀ ਬਹੁਤ ਆ।
ਬਹੁਤ।
ਕਿੰਨਾ ਕਿੰਨਾ ਦੁੱਧ ਹੈ ਇਸ ਟਾਈਮ?
ਇਹਦੇ ਥੱਲੇ ਸੰਦੀਪ ਭਾਜੀ 14 ਕਿਲੋ ਦੁੱਧ ਹੋਊਗਾ ਖੁੱਲਾ ਡੁੱਲਾ।
14 ਕਿਲੋ ਦੁੱਧ ਖੁੱਲਾ ਡੁੱਲਾ।
ਖੁੱਲਾ ਡੁੱਲਾ। ਲੇਵਾ ਵੱਛੀ ਦਾ ਵੇਖੋ।
ਵਾਹ ਜੀ ਵਾਹ, ਬਸ ਠੀਕ ਆ। ਆ ਜਾਓ, ਆ ਜਾਓ ਜੀ, ਆ ਜਾਓ। ਕਾਲੀ ਲੁੱਟਣਗੀਆਂ ਫਿਰ ਪੂਰੀਆਂ।
ਹਾਂਜੀ ਹਾਂਜੀ, ਮੈਂ ਨਾ ਅੱਜ ਤੁਹਾਨੂੰ ਪਤਾ ਹੀ ਆ ਵਿਸਾਖੀ ਆ ਸਵੇਰੇ।
ਵਿਸਾਖੀ ਵੇਖੋ।
ਸਵੇਰੇ ਸਵੇਰੇ ਅੰਮ੍ਰਿਤਸਰ ਨੂੰ ਨਾ ਕੋਈ ਜਾਵੇ।
ਸਵੇਰੇ ਮੰਡੀ ਨਹੀਂ ਜਾਣ ਦੇਣਾ।
ਮੰਡੀ ਨਹੀਂ ਜਾਣ ਦੇਣਾ, ਇੱਥੇ ਹੀ।
ਇੱਥੇ ਹੀ, ਇੱਥੇ ਮੰਡੀ ਬਣਾਵਾਂਗੇ।
ਖਜਾਨੇਕੋਟ।
ਖਜਾਨੇਕੋਟ ਹੀ।
ਖਜਾਨੇਕੋਟ ਹੀ।
ਖਜਾਨੇਕੋਟ ਕਾਲੂ ਵਾਲੀ ਮੰਡੀ ਬਣੂਗੀ ਸਵੇਰੇ।
ਹਾਂਜੀ ਫਿਰ।
ਸੰਦੀਪ ਜੀ, ਹਾਂ ਨਾ ਹੀ ਅੱਜ 500 ਛੋਟ ਹੀ ਆ ਜੀ।
ਹਾਂਜੀ।
43,000 ਦੀ ਸੰਦੀਪ ਜੀ ਦੇ ਦਾਂਗੇ ਜੀ।
ਚੱਲਣ ਦੋ।
500 ਛੱਡ ਦਾਂਗੇ।
500, 42.5 ਦੀ।
ਹਾਂਜੀ, ਸਾਢੇ।
ਵੇਖੀ ਚਲੋ ਰੇਟ ਕਰਾ ਦੇ ਹੁਣ। ਇੱਧਰ ਆ ਜਾਓ। ਆਹ ਜੀ।
ਇਹ ਗੱਭਣ ਆ ਜੀ।
ਅੱਛਾ, ਇਹ ਗੱਭਣ, ਸੂਆ?
ਸੂਆ ਦੂਜਾ।
ਦੂਜਾ ਸੂਆ। ਇਹ ਇੱਕ ਮਿੰਟ ਕਾਲੂ ਜੀ, ਇੱਥੇ ਰੁਕੋ।
ਹੌਲੀ, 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 ਰੋਕ।
ਇੱਥੇ ਰੁਕੋ ਮਾੜਾ, ਥਣ ਥੁਣ ਚੈੱਕ ਕਰਾ ਦਿਓ।
ਹਾਂ, ਚੈੱਕ ਕਰੋ।
ਆ ਠੀਕ ਹੈ, ਤੋਰੋ, ਤੋਰੋ ਲੰਮੀ।
ਬਾਕੀ ਸੰਦੀਪ ਭਾਈ, ਦਿਨ 10 ਤੋਂ 12 ਲੈ ਜੇ, 15 ਲੈ ਜੇ, ਇਹਦੇ ਵਿੱਚ ਵਿੱਚ ਇਹਨੇ ਲੈ ਜਾਣਾ।
ਵੱਡੀ ਵੈੜ ਨਾਲੇ ਵੱਡੀ।
ਵੱਡੀ ਆ, ਹਾਂ, ਵੱਡੀ ਫੁੱਲ ਕਰ ਆ।
ਆ ਜਾਓ, ਆ ਜਾਓ।
ਠੰਡੀ ਸੀਲ ਆ ਬਿਲਕੁਲ, ਕੋਈ ਫੜਨ ਦੀ ਲੋੜ ਨਹੀਂ, ਇਦਾਂ ਹੀ ਥੱਲੇ ਬਹਿ ਕੇ।
ਚੱਲੋ। ਹਾਂਜੀ ਕਾਲੂ ਜੀ ਫਿਰ।
ਸੰਦੀਪ ਭਾਜੀ, 45,000 ਦੀ ਇਹ ਵੀ ਦੇ ਦਾਂਗੇ।
45,000 ਦੀ?
ਹਾਂਜੀ।
ਛੋੜ ਹੀ 500।
ਹਾਂਜੀ ਭਾਈ, ਛੋੜ ਹੀ 500 ਜੀ।
ਛੋੜ 500, 500 ਹੀ ਛੋੜ।
500 ਛੱਡ ਦਾਂਗੇ ਜੀ। ਛੱਡ ਦਾਂਗੇ ਜੀ।
ਆ ਜਾਓ ਫਿਰ। ਆ ਵੀ ਗੱਭਣ ਆ?
ਨਹੀਂ, ਇਹ ਸੂਈ ਜੇ ਵੈੜ।
ਇੱਧਰ ਮਾੜਾ ਥਣ ਵਿਖਾਓ ਫਿਰ। ਖੜ੍ਹ ਜਾਓ ਕਾਲੂ ਜੀ।
ਥਣ ਵਿਖਾਓ।
ਇਹਨੂੰ ਥਣ ਤੋਂ ਵਿਖਾ ਦੀ ਫਿਰ। ਇਹ ਦਿਖਾ ਲਓ। ਹਾਂ। ਤੇ ਕਿੰਨਾ ਦੁੱਧ ਆ ਜੀ?
ਸੰਦੀਪ ਭਾਜੀ, ਇਹਦੇ ਥੱਲੇ ਦੁੱਧ ਜਿਹੜਾ ਪੱਕਾ ਵਾ ਨਾ, 12 ਕਿਲੋ।
ਹਾਂਜੀ। 12 ਕਿਲੋ ਪੱਕਾ ਦੁੱਧ।
ਹਾਂਜੀ।
ਵੱਛੀ ਮਗਰ?
ਨਹੀਂ, ਇਹਦੇ ਮਗਰ
ਮਗਰ ਵੱਛਾ।
ਵੱਛਾ ਮਗਰ ਆ ਗਿਆ।
ਬਾਕੀ ਕੋਈ ਰੱਸੀ ਨਹੀਂ।
ਹਾਂਜੀ।
ਕੋਈ ਨਹੀਂ, ਚਵਾ ਠੰਡੀ ਪੂਰੀ ਓਕੇ ਆ।
ਠੀਕ ਆ। ਹਾਂ। ਨਹੀਂ, ਨਹੀਂ, ਠੀਕ ਆ ਬਾਈ ਜੀ ਫਿਰ।
ਤੁਹਾਨੂੰ ਕਿਹਾ ਸੰਦੀਪ ਭਾਜੀ, ਅੱਜ ਵਿਸਾਖੀ ਬੰਪਰ ਆ।
ਬਿਲਕੁਲ।
ਤੇ ਮੰਡੀ ਨਹੀਂ ਜਾਣ ਦੇਣਾ ਆਪਾਂ।
ਮੰਡੀ ਨਹੀਂ ਜਾਣ, ਵਾਕਈ ਗੱਲ ਸਹੀ ਆ।
ਠੰਡੀ ਸੀਲ ਆ।
ਵੇਖੋ ਬਾਈ ਜੀ, ਵੇਖੋ। ਭਾਅ ਵੇਖਣਾ।
ਬਰਫਾਂ।
ਹਾਂਜੀ ਫਿਰ।
31,000 ਦੀ ਸੰਦੀਪ ਜੀ, ਹਾਂ ਨਾ ਹੀ ਕਰ ਦਾਂਗੇ ਜੀ।
ਨਹੀਂ, ਨਹੀਂ ਭਾਈ।
ਐਡੀ ਵੈੜ ਕੇ ਦੇਣੀ ਨਹੀਂ ਜੇ।
30.5 ਦੀ।
30.5 ਦੀ।
30 ਦੀ ਕਰ ਦਾਂਗੇ ਸੰਦੀਪ ਜੀ। ਵਿਸਾਖੀ ਵਾਲੇ ਗਾਹਕ ਉਧਰ ਨਹੀਂ ਜਾਣ ਦੇਣੇ, ਇੱਧਰ ਨੂੰ ਆਉਣ।
ਇੱਧਰ ਨੂੰ ਆਉਣ।
ਆਜੋ ਵੇਖੀ ਚਲੋ।
ਸਾਨੂੰ ਭਾਅ ਨਾ ਮਿਲੀਆਂ, ਅਸੀਂ ਭਾਅ ਨਾਲ ਕੀ ਅਸੀਂ ਕੱਲ੍ਹ ਜਦੋਂ ਤੁਰੇ ਨਾ ਸੰਦੀਪ ਭਾਜੀ ਘਰੋਂ, ਆਪਾਂ ਮਨ 'ਚ ਇਹੀ ਸੋਚਿਆ ਸੀ ਵੀ ਜਾਣੀ ਕਿ ਅੱਜ ਮਾਲ ਮਾਲਕਾ ਸਾਨੂੰ ਭਾਅ ਨਾ ਦੇਈਂ।
ਭਾਅ ਨਾ, ਭਾਅ ਨਾ। ਹਾਂਜੀ, ਹਾਂਜੀ। ਬਿਲਕੁਲ।
ਸਵੇਰੇ ਵਿਸਾਖੀ ਆ, ਵਿਸਾਖੀ ਦੇ ਮਾਲ ਅਸੀਂ ਭਾਅ ਨਾ ਦੇਣਾ।
ਹਾਂਜੀ। ਬਸ, ਬਸ, ਬਸ।
ਤੇ ਰੱਬ ਨੇ ਸਾਨੂੰ ਮਾਲ ਭਾਅ ਨਾ ਦੇ। ਇਹ ਵੱਛੀ ਗੱਭਣ ਜਰਸੀ।
ਗੱਭਣ ਜਰਸੀ।
ਹਾਂਜੀ।
14 ਕਿਲੋ ਵੀਰ ਜੀ ਇਸ ਥੱਲੇ ਦੁੱਧ ਚੋਇਆ ਵਾ ਪਹਿਲੇ ਸੂਏ।
ਅੱਛਾ।
ਹਾਂ, ਐਤਕੀਂ ਦੂਜੇ ਸੂਣੀ।
ਦੂਜਾ ਸੂਆ ਸੂਣੀ ਹੈ ਜੀ। ਦੂਜਾ ਸੂਆ। ਤੇ ਵੇਖੋ ਕਰਾ ਦੀ। ਨਾਲੇ ਨਸਲ ਵੇਖੋ ਵੈੜ ਦੇ ਕਿੰਨੀ ਆ। ਇਹ ਮਾੜਾ ਮੂੰਹ ਮਾ ਦਿਖਾ ਦਿਓ।
ਬੂਥੀ ਵਿਖਾ, ਬੂਥੀ ਵੇਖੋ ਕਿੰਨੀ ਸੋਹਣੀ।
ਬੜਾ ਹਨੇਰਾ ਹੋ ਗਿਆ, ਬੜਾ ਗੌਰ ਜਿਹਾ ਵਿਖਾਓ ਮਾੜਾ ਜਿਹਾ। ਚਲੋ, ਆਣ ਦੋ। ਇਹ ਜਰਸੀ ਆ ਪਿਓਰ।
ਪਿਓਰ, ਪਿਓਰ ਜੀ, ਪਿਓਰ।
ਪਿਓਰ ਜਰਸੀ। ਬਸ ਠੀਕ ਹੈ ਜੀ ਫਿਰ। ਹਾਂਜੀ ਫਿਰ।
ਸੰਦੀਪ ਭਾਜੀ, 45 ਦੀ ਦੇ ਦਾਂਗੇ ਜੀ।
ਇਹ ਵੀ ਹਾਂ ਨਾ ਹੀ ਬਾਈ।
45,000 ਦੀ। ਛੋੜ।
500 ਛੋੜ।
500। ਚਲੋ, ਠੀਕ ਆ। ਇਹ
ਆ ਗਿਆ ਜੀ ਲਾਸਟ ਪੀਸ ਤੇ ਤੋਹਫਾ।
ਲਾਲ ਗੱਭਣ।
ਹਾਂਜੀ, ਗੱਭਣ ਜੀ, ਗੱਭਣ। ਲਾਸਟ ਲੈ ਜੂਗੀ, ਹਫਤਾ ਲੈ ਜੇ, 10 ਦਿਨ ਇੱਥੇ ਕੁ ਲੈ ਜੂਗੀ।
ਇਹ ਨੇ ਕਾਲੂ ਦੇ ਗੁਰਦਿਆਲ ਸਿੰਘ।
ਇਹ ਨਮੂਨਾ ਹੀ।
ਵੇਖੋ ਜੀ।
ਇਹ ਕਰਦੇ ਹੱਥ ਚੀਜ਼ਾਂ ਲਿਆਂਦੇ ਆ।
ਇਹ ਨਮੂਨਾ ਇੱਕ ਤੁਹਾਨੂੰ ਪਤਾ ਐਂਡ ਤੇ ਬੰਨ੍ਹਿਆ ਹੁੰਦਾ ਜੀ।
ਬੰਨ੍ਹਿਆ ਹੁੰਦਾ ਬਿਲਕੁਲ।
ਕਿਉਂਕਿ ਸਿਰ ਵਿਸਾਖੀ ਆ ਵੀ ਨਾ। ਹਾਂਜੀ। ਸਿਰ ਵਿਸਾਖੀ ਆ ਨਾ।
ਵਿਸਾਖੀ ਆ।
ਇਸ ਕਰਕੇ ਭਾਈ
ਜਿਹੜਾ ਵੀਰ ਲੁੱਟ ਲੇ ਮੇਲਾ, ਸੁੱਖ ਤੇ ਸੁੱਖ ਤੇ ਲੁੱਟ ਲੇ, ਪੈਂਦੇ ਵੀਡੀਓ।
ਸ਼ਨੀਵਾਰ ਨੂੰ ਵੀਡੀਓ ਆਣੀ ਆ।
ਹਾਂਜੀ।
ਟਾਈਮ ਸਿਰ ਹੀ, ਟਾਈਮ ਸਿਰ ਚੱਕੀ ਜਾਏ ਮੇਰੇ ਵੀਰ।
ਚੱਕੀ ਜਾਵੇ ਜਿਹੜੀ। ਤੇ ਨਾਲੇ ਖੜੇ ਵੈੜ ਤੇ ਨਾਲੇ ਪਕੌੜੇ ਬਣਾ ਬਣਾ ਖਾਣ। ਠੀਕ ਆ ਜੀ।
ਬਿਲਕੁਲ, ਬਿਲਕੁਲ। ਹਾਂਜੀ ਫਿਰ ਲਾਸਟ ਪੀਸ ਹੀ ਆ।
ਲਾਸਟ ਹੀ ਜੀ।
ਇੱਕੋ ਹੀ ਗੱਲ।
ਇਹ ਵੀ ਸੰਦੀਪ ਜੀ 31,000 ਦੀ ਦੇ ਦੇਣੀ ਆ।
31,000 ਦੀ।
ਸੰਦੀਪ ਭਾਜੀ, ਇਹ ਨਹੀਂ ਦੇਣੀ 31 ਦੀ।
ਹਾਂ।
ਇਹ ਤੋਹਫਾ ਲਿਆਂਦਾ ਵਾ ਆਪਾਂ, ਪਕੌੜਿਆਂ ਜੋਗੇ ਛੱਡਣੇ ਆ।
ਕਿੰਨੇ?
ਇਹ 30,000 ਦੀ ਸੰਦੀਪ ਜੀ, ਜਾਣ
30,000 ਦੀ ਜਾਣ।
500 ਹੋਰ ਛੋੜ ਕਰ ਦਾਂਗੇ ਸੰਦੀਪ ਜੀ।
500, 500 ਹੀ ਹੋਰ ਜਾਣ ਦੋ।
ਚੱਲ ਸੰਦੀਪ ਭਾਈ ਨੇ ਕਹਿਤਾ, 29 ਦੀ ਦੇ ਦਾਂਗੇ ਭਾਜੀ।
ਦੀ ਲੈ ਜਾਓ ਕਰਾਂ ਲੁੱਟ ਕੇ।
ਹਾਂਜੀ।
ਇੱਥੇ ਇਹ
ਮਾਲ ਭਾਜੀ ਭਾਅ ਨਾ ਮਿਲਿਆ ਤੇ ਭਾਅ ਨਾ ਹੀ ਦੇ ਦੇਣਾ।
ਬਿਲਕੁਲ, ਬਿਲਕੁਲ।
ਆਪਾਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਅਸੀਂ ਜ਼ਿਆਦੇ ਨਫੇ ਦੇ ਵਣਜਾਰੇ ਹਾਂ।
ਨਹੀਂ, ਨਹੀਂ, ਬਿਲਕੁਲ, ਬਿਲਕੁਲ ਜੀ।
ਹਾਂਜੀ, ਆਪਾਂ 2000, 3000 ਇਹਦੇ ਵਣਜਾਰੇ ਆ।
ਮੈਂ ਨਾ ਨਜ਼ਾਰੇ ਬੱਧੇ ਆ।
ਹਾਂਜੀ, ਹਾਂਜੀ।
ਕਰੇ ਗੱਲ ਜੀ।
ਬਾਕੀ ਚਲੋ ਇਹ ਆ ਵੀ ਮਾਲ ਵਿਕਦਾ ਜਾਂਦਾ।
ਚੱਲ ਇਹ ਵਧੀਆ ਲੱਗ ਰਹੀ ਆ।
ਹਾਂਜੀ।
ਟਾਈਲਾਂ ਲੱਗੀਆਂ।
ਹਾਂ, ਮੈਂ ਨਾ ਪੂਰੀ ਅੱਤ ਹੋਣੀ ਯਾਰ।
ਹਾਂ।
ਜਿੱਦਣ ਤਿਆਰ ਹੋ ਗਈਆਂ ਨਾ ਅੰਦਰੋਂ ਪੂਰੀਆਂ ਟਾਲਾਂ, ਫੇਰ ਇੱਕ ਵਾਰੀ ਵੀਡੀਓ ਬਣਾਉਣੀ ਆ।
ਕੋਈ ਗੱਲ ਨੀ।
ਹਾਂਜੀ ਹਾਂਜੀ ਵੀਰ ਦੇ ਘਰ
ਹੋਰ ਸੁਣਾਓ ਜੀ ਫਿਰ।
ਬਸ ਵਧੀਆ ਜੀ, ਕਿਰਪਾ ਮਹਾਰਾਜ।
ਤੇ ਬੋਲੋ ਫਿਰ ਨੰਬਰ।
84275-26682, ਕੋ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਆਉਂਦਾ ਮੋਟਰਸਾਈਕਲ ਫਿਰ?
ਹਾਂਜੀ, ਪੂਰਾ ਪੂਰਾ ਤੇ ਮੋਟਰਸਾਈਕਲ ਤੇ।
ਮੋਟਰਸਾਈਕਲ ਤੁਹਾਨੂੰ ਪਤਾ ਸੰਦੀਪ ਭਾਜੀ, ਜਿੰਨਾ ਮਜ਼ਾ ਮੋਟਰਸਾਈਕਲ ਤੇ ਆਉਂਦਾ ਨਾ, ਤੇ ਮੋਟਰਸਾਈਕਲ ਦਾ ਇਹ ਫਾਇਦਾ ਜੇ ਵੀ ਬੰਨਿਆਂ ਥਾਣੀ ਵੀ ਲੰਘਾ ਦੋ, 4-4 5-5 ਕਿਲੋਮੀਟਰ ਪੈਂਡਾ ਹੀ ਬਚਾ ਜਾਈਦਾ।
ਹਾਂ,
ਬਜਾ ਲੈ। ਵੇਖੋ, ਮੈਂ ਕਿੱਥੋਂ, ਜਦੋਂ ਮੈਂ ਵੀ ਮੋਟਰਸਾਈਕਲ ਹੁੰਦਾ ਸੀ ਨਾ, ਤੇ ਅਸੀਂ ਪਿੰਡਾਂ ਪੁੰਡਾਂ ਦੇ ਵਿੱਚ ਕੱਢ ਕੁੱਢ ਲੈ ਕੇ ਆਣਾ, ਤੇ ਗੱਡੀ ਦਾ ਹੁਣ ਬਾਜੀ ਇੰਜ ਆ, ਗੱਡੀ ਤੇ ਖੜਨੇ ਪਏ ਟ੍ਰੈਫਿਕ ਲੱਗਾ
ਗੱਲ ਆ। ਹਾਂਜੀ ਹਾਂਜੀ, ਆਹ ਕੱਢ ਲਈਦਾ ਵਾ। ਹਾਂਜੀ, ਆ ਨਹੀਂ ਖੜਨਾ। ਹਾਂਜੀ, ਉਹੀ ਨਾ
ਨਾਲੇ ਗੱਡੀ ਵਾਲੇ ਵੀ ਵੇਖ ਕੇ ਭਾਜੀ, ਜਿੰਨਾ ਗੱਡੀਆਂ ਚ ਆਉਣਾ ਫਿਰ ਰੇਟ ਵੀ ਗੱਡੀਆਂ ਵਾਲੇ ਲੱਗਣੇ ਆ ਨਾ।
ਰੇਟ ਵੀ ਗੱਡੀਆਂ ਵਾਲੇ ਆ।
ਠੀਕ ਆ ਜੀ, ਕਿਉਂਕਿ ਹਰ ਗਾਹਕ ਯਾਰ ਸੋਚਦਾ ਵੀ ਨਹੀਂ ਮਾਤੜ ਬੰਦਾ ਆਇਆ ਵਾ, ਇਹਨੂੰ ਕੋਈ ਹਿਸਾਬ ਨਾਲ ਹੀ ਦੋ।
ਸਹੀ ਸਹੀ ਗੱਲ। ਬਿਲਕੁਲ ਬਿਲਕੁਲ ਐਂ ਹੀ ਆ ਬਾਈ ਜੀ ਕਿ ਨਹੀਂ?
ਠੀਕ ਆ ਜੀ।
ਮਾਤੜ ਦੇ ਹਿਸਾਬ ਨਾਲ ਸੰਦੀਪ ਭਾਜੀ ਉਦਾਂ ਵੱਛੀ ਕਿਸੇ ਨੇ ਦੇਣੀ ਸੀ, ਭਾਅ
ਨਹੀਂ,
ਹੁਣ ਉਹ ਪਰਲੀ ਵਛੀ ਆ ਭਾਜੀ, ਹੁਣ ਉਹ ਭਾਈ ਪਰਲੀ ਵਛੀ ਆ, ਠੀਕ ਆ, 2000 ਦਾ ਹੀ ਮਾਰਜਨ ਰੱਖਿਆ ਵਿੱਚ, ਸਿੱਧੀ ਗੱਲ
ਨਾਲ ਸਾਨੂੰ ਰੱਬ ਨੇ ਦੇਤੀ, ਅਸੀਂ
ਬਿਲਕੁਲ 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 ਜੀ, ਬਿਲਕੁਲ
ਕਰਨੀ ਆ। ਠੀਕ ਆ ਜੀ, ਤੇ 40 ਦੀ ਵੀ ਪਾ ਸਕਦੇ ਆ, ਪਰ ਨਹੀਂ ਪਾਉਣੀ, ਸਾਨੂੰ
ਬਿਲਕੁਲ।
ਪਾਉਣੀ ਨਹੀਂ ਆ, ਸਾਨੂੰ ਭਾਅ ਨਾਲ ਮਿਲੀ, ਅਸੀਂ ਵੀ ਦੇਣੀ ਆ।
ਮਿਲੀ ਆ ਤੇ ਪਾਉਣੀ ਆ।
ਵਾਹ ਬਾਹਰ ਕੀ
ਠੀਕ ਹੈ ਜੀ।
ਹਾਂਜੀ,
ਐਂ ਹੀ ਆ। ਵੇਖੋ ਗਾਹਕ ਬੈਠੇ ਹੋਏ। ਬਾਈ ਜੀ, ਕਿੱਥੋਂ ਆਏ ਹੋ?
ਆਜੋ ਭਾਜੀ।
ਆ ਜਾਓ, ਆ ਜਾਓ।
ਆ ਜਾਓ,
ਕਿਹੜੀ ਜਗ੍ਹਾ, ਕਿਹੜੀ ਜਗ੍ਹਾ ਤੋਂ ਆਏ ਜੀ?
ਆਜੋ ਭਾਜੀ ਆਜੋ।
ਸਤਿ ਸ਼੍ਰੀ ਅਕਾਲ ਜੀ।
ਆ ਆ ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਆਪਾਂ ਮਾਨ ਸੈਂਡਵਾਲ ਪਿੰਡ, ਮਾਨ ਸੈਂਡਵਾਲ ਪਿੰਡ ਤੋਂ ਆਏ ਜੀ।
ਹਾਂਜੀ, ਇਹ ਕਿੱਥੇ, ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ?
ਆਪਣਾ ਇਹੋ ਵੀ ਜ਼ਿਆਦਾ ਪੈਂਦਾ ਗੁਰਦਾਸਪੁਰ ਹੀ।
ਅੱਛਾ, ਗੁਰਦਾਸਪੁਰ ਪੈਂਦਾ।
ਹਾਂਜੀ, ਸਾਰਾ 7-8 ਕਿਲੋਮੀਟਰ ਪਿੰਡ ਦੂਰ ਆ ਮਾਨ ਖੈਲ।
ਵੇਲੇ ਹੁਣ ਹਨੇਰਾ ਹੋ ਗਿਆ।
ਇਹ ਤੁਹਾਡੀ ਭਾਜੀ ਵੀਡੀਓ ਤੇ ਗਾਹਕ ਜੁੜੇ ਆ ਇਹ ਵੀ ਸਾਡੇ ਨਾਲ।
ਹਾਂਜੀ, ਤੁਹਾਡੇ ਨਾਲ ਬੜੇ ਜੁੜੇ ਆ।
ਐ ਹੀ ਆ ਬਾਈ ਜੀ, ਐ ਹੀ ਆ ਕਿ ਨਹੀਂ?
ਹਾਂਜੀ।
ਬੜਾ ਹੀ ਭਾਜੀ ਲੋਕਲ ਗਾਹਕ ਵੀ ਨਾ ਬੜਾ ਹੀ ਜੁੜ ਗਿਆ ਨਾਲ, ਤੇ ਬਾਹਰ ਦਾ ਗਾਹਕ ਵੀ, ਸਾਨੂੰ ਆਸ ਹੀ ਨਹੀਂ ਕਿ ਸਾਡੇ ਨਾਲ ਇੰਨਾ ਕੋਈ ਗਾਹਕ ਜੁੜੂ।
ਕਿਹੜੀ ਲੈ ਲਈ? ਤੇ ਜੁੜਨਾ ਹੀ ਹੈ ਬਾਈ ਜੀ। ਨਾ ਨਾ, ਚਲੋ ਐਂ ਹੀ ਹੈ ਜੀ।
ਤੇ ਹਾਂਜੀ
ਇਹ ਫਿਰ ਉਹੀ ਗੱਲ ਆਈ, ਨਹੀਂ ਤੁਹਾਨੂੰ ਸਭ ਕੁਝ।
ਨਹੀਂ ਆ
ਹਾਂਜੀ ਹਾਂਜੀ।
ਹਾਂ,
ਵੀਰ ਉਹਨਾਂ ਦਾ ਰੇਟ ਬਹੁਤ ਜਾਇਜ਼ ਨੇ। ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਆਏ ਆ ਤੇ ਵਧੀਆ ਲੱਗਾ, ਡੰਗਰ ਹੀ ਵਧੀਆ ਪਿਆ ਆ।
ਹਾਂਜੀ ਹਾਂਜੀ,
ਹਾਂਜੀ, ਰੇਟ ਹੀ ਬਿਲਕੁਲ ਜਾਇਜ਼ ਜੇ ਬਾਕੀਆਂ ਨਾਲੋਂ।
ਚਲੋ ਚਲੋ ਚਲੋ, ਠੀਕ ਹੈ ਬਾਈ ਜੀ ਫਿਰ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਜੀ।